ਐਸ ਲਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਐਮਰਜੈਂਸੀ ਵਰਗੇ ਹਾਲਾਤ ਜਿਹੜੇ ਆ ਉਹ ਪਾਇਦਾ ਕੀਤੇ ਜਾਂਦੇ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਵੀ ਜੇ ਕੋਈ ਬਿਆਨ ਦਿੰਦਾ ਜਿਹੜਾ ਕਿ ਇੱਕ ਸੰਵਿਧਾਨਕ ਅਧਰ ਉਹਦੇ ਖਿਲਾਫ ਵੀ ਕੇਸਦਰਜ ਹੋ ਜਾਂਦਾ ਹੈ। ਜੇ ਕੋਈ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਹੈ ਤੇ ਉਹਦੇ ਖਿਲਾਫ ਹੀ ਸਰਕਾਰ ਕੇਸ ਦਰਜ ਕਰ ਚੁੱਕੀ ਹੋਵੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਘਬੀਤਾ ਨਾਲ ਨੋਟਿਸ ਲਾ ਕੇ ਕੇਸ ਚ ਦਰਜ ਕਰ ਦਿੱਤਾ। ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ ਤੇ ਚੰਗੀ ਗੱਲ ਹੈ ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ ਆਪਰੇ ਲੋਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਣਗੇ ਅਸਲੀ ਹਾਲ ਤਾਂ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋ ਨਹੀਂ ਸਕਦੀ ਤੁਸੀਂ ਛਾਤੀ ਠੋਕ ਕੇ ਸਭ ਨੂੰ ਕਹੋ ਕਿ ਮੈਂ ਬਖਮੰਤਰੀ ਆ ਜੇ ਇੱਕ ਵੀ ਗਰੇਡ ਫਟਿਆ ਤੇ ਮੈਂ ਸਜ਼ਾ ਦੇ ਦੂੰ ਪਰ ਆ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ ਇੱਕ ਆ ਜਿਹੜਾ ਨਵਰਝਾਨ ਪੈ ਗਿਆ ਕਿ ਤੁਸੀਂ ਕੇਸਦਰ ਚ ਕਰਾ ਦਿਓ ਤੇ ਫਿਰ ਰੂਡਿੰਗ ਪਾਰਟੀ ਦਾ ਪ੍ਰਧਾਨ ਥਾਣਿਆਂ ਦੇ ਸਭ ਨੂੰ ਜਾ ਕੇ ਧਰਨਾ ਦੇਵੇ ਖੁਦ ਆਪ ਅਮਨ ਰੋੜਾ ਜੀ ਮੰਤਰੀ ਨੇ ਤੇ ਜੇ ਮੰਤਰੀ ਨੂੰ ਥਾਣੇ ਦੇ ਸਾਹਮਣੇ ਧਰਨੇ ਦੇਣੇ ਪੈਣੇ ਆਪੇ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਫਿਰ ਕਦਰ ਫਸਤੇ ਬਿਠੇ ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ ਤੁਸੀਂ ਆਪ ਹੀ ਬਤੌਰ ਮੰਤਰੀ ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫਾ ਦੇਣੇ ਆ ਇਨਸਾਫ ਲੈਣ ਵਾਸਤੇ ਤੇ ਆਪਾ ਤੈਨੂੰ ਇਨਸਾਫ ਕਿੱਥੇ ਮਿਲੂਗਾ ਫੇਟਾ ਸਿਸਟਮ ਖਤਮ ਹੋ ਗਿਆ ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦੇ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ ਉਹਦੇ ਨਾਲ ਗੱਲ ਨਹੀਂ ਬਣੀ ਸਚਾਈ ਲੋਕਾਂ ਨੂੰ ਪਤਾ ਹੈ ਹਾਲਾਤ ਪੰਜਾਬ ਦੇ ਖਰਾਬ ਹੈ ਉਹਨੂੰ ਠੀਕ ਕਰਨਾਰੇ ਪਾਸੇ ਕੋਈ ਕਦਮ ਚੁੱਕ